ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਇਸ ਟਾਈਮ ਜਲੰਧਰ ਦੇ ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਬਾਹਰ ਦੀਆਂ।
ਤਸਵੀਰਾਂ ਇਸ ਵੇਲੇ ਥਾਣਾ ਡਿਵੀਜ਼ਨ ਨੰਬਰ ਤਿੰਨ ਦੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਤੁਹਾਨੂੰ ਦੱਸ ਦਈਏ ਕਿ ਇੱਕ ਜਿਹੜਾ ਕਿ ਕੋਈ ਮੁਹੱਲੇ 'ਚ ਜਿਹੜਾ ਕਿ ਇਹਨਾਂ ਦਾ ਆਪਸ 'ਚ ਕੋਈ ਅ, ਜਿਹੜਾ ਕਿ ਲੜਾਈ ਝਗੜਾ ਹੋਇਆ।
ਜਲੰਧਰ ਸ਼ਹਿਰ ਦੀਆਂ ਤਸਵੀਰਾਂ ਦੀ ਗੱਲਬਾਤ ਕਰਾਂਗੇ। ਪੀੜਤ ਪਰਿਵਾਰ ਜਿਹੜਾ ਬਾਹਰ ਖੜਾ ਹੋਇਆ, ਗੱਲਬਾਤ ਕਰਾਂਗੇ, ਇਹਨਾਂ ਤੇ ਹਮਲਾ ਹੋਇਆ।
ਸੋ ਇੱਕ ਜਿਹੜੀ ਪਾਰਟੀ ਆ ਸੋ ਥਾਣੇ 'ਚ ਆਈ ਹੈ, ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਸਾਰਾ ਕੀ
ਹਾਂਜੀ, ਕੀ ਨਾਮ ਹੈ ਸਰ ਆਪਣਾ?
ਮੇਰਾ ਮੁਕੇਸ਼ ਰਾਜ।
ਮਾਮਲਾ ਹੈ।
ਕੀ ਹੋਇਆ ਕੀ ਸੀਗਾ?
ਭਾਜੀ, ਕੱਲ ਲਾਈਟ ਗਈ ਸੀ, ਮੇਰੀ ਵਾਈਫ ਕਹਿੰਦੀ ਮਾੜੀ ਹਵਾ ਲੈ ਕੇ ਆਈਏ ਬਾਹਰ ਨੂੰ। ਅਸੀਂ ਹਵਾ ਲੈ ਇਹ ਹਵਾ ਲੈਣ ਗਈ ਹੈ ਬਾਹਰ ਨੂੰ, ਮੈਂ ਮੀਟ ਲੈਣ ਗਿਆ ਪਿਆ ਸੀ। ਮੈਂ ਕਿਹਾ ਤੂੰ ਮੋੜ ਤੇ ਆ ਕੇ ਖੜੀ ਹੋ, ਮੈਂ ਆ ਗਿਆ ਦੋ ਮਿੰਟ 'ਚ। ਉਹ ਇਧਰੋਂ ਹਵਾ ਸਿੰਘ ਨੇ ਦੇਖਿਆ ਕਿ ਮੇਰੇ ਵਾਈਫ ਬਾਹਰ ਜਾ ਰਹੀ ਹੈ, ਨਾਲ ਹੀ ਉਹਨੇ ਕੁੱਤੇ ਖੋਲ੍ਹਤੇ ਆਪਣੇ।
ਕਿੰਨੇ ਖੋਲੇ ਕੁੱਤੇ?
ਹਵਾ ਸਿੰਘ ਨੇ।
ਉਹ ਕੌਣ ਹੈ ਜੀ?
ਉਹ ਕਾਰਪੋਰੇਸ਼ਨ 'ਚ ਕੰਮ ਕਰਦਾ ਜੀ, ਹਵਾ ਸਰਕਾਰੀ ਮਹਿਕਮੇ 'ਚ ਕੰਮ ਕਰਦਾ ਵਾ। ਉਹਨੇ ਨਾਲ ਹੀ ਕੁੱਤੇ ਖੋਲ੍ਹਤੇ।
ਹੂੰ
ਤੇ ਮੇਰੀ ਛੋਟੀ ਜੀ ਬੇਟੀ ਹੈ ਸੱਤ ਛੇ ਸਾਲਾਂ ਦੀ, ਸੱਤ ਸਾਲਾਂ ਦੀ, ਤੇ ਉਹਨੂੰ ਪੈਣ ਲੱਗ ਗਏ ਸੀ ਕੁੱਤੇ।
ਉੱਚੀ ਬੋਲ।
ਮਹੱਲੇ ਵਾਲੇ ਖੜੇ ਸੀਗੇ ਕੋਲ, ਉਹਨਾਂ ਨੇ ਦਬਕਾ ਮਾਰਿਆ।
ਹੂੰ
ਤੇ ਮੇਰੀ ਵਾਈਫ ਨੇ ਕਿਹਾ ਤੁਹਾਨੂੰ ਹਜੇ ਕੱਲ ਕਿਹਾ ਵਾ ਕਿ ਕੁੱਤੇ ਆਪਣੇ ਬੰਨ੍ਹ ਕੇ ਰੱਖਿਆ ਕਰੋ, ਤੇ ਤੁਸੀਂ ਫੇਰ ਅੱਜ ਖੁੱਲੇ ਛੱਡੇ ਪਏ ਆ।
ਹੂੰ ਜੀ।
ਕਹਿੰਦੇ ਰਾਤ ਰਾਤ ਅਸੀਂ ਤੁਹਾਡੀ ਚੌਂਕੀਦਾਰੀਆਂ ਥੋੜਾ ਭਰਨੀਆਂ, ਸਾਡੇ ਕੁੱਤੇ ਤਾਂ ਇਦਾਂ ਹੀ ਖੁੱਲਣੇ ਆ, ਜ਼ਿਆਦਾ ਬੋਲਣਾ ਨਹੀਂ ਤਾਂ ਤੇਰੇ ਮੈਂ ਡਾਂਗ ਮਾਰੂੰਗਾ ਸਿਰ 'ਚ, ਚਲੇ ਜਾ ਇੱਥੋਂ। ਇਹਨੇ ਕਿਹਾ ਤੂੰ ਡਾਂਗ ਮਾਰ ਕੇ ਦਿਖਾ ਦੇ ਫਿਰ।
ਹੂੰ
ਕਹਿੰਦਾ ਤੂੰ ਮੈਨੂੰ ਗਾਲਾਂ ਕੱਢੀਆਂ, ਇਹ ਕੀਤਾ ਉਹ ਕੀਤਾ, ਐਵੇਂ ਮੁਫਤ ਦਾ ਹੀ ਰੋਲਾ ਪਾਉਣ ਲੱਗ ਗਿਆ ਆਪਣੇ ਮੁੰਡੇ ਦੇ ਅੱਗੇ। ਤੇ ਮੁੜ ਕੇ ਮੈਂ ਆਇਆ ਮੈਂ ਆਇਆ ਇਹਨੂੰ ਪੁੱਛਿਆ ਕੀ ਗੱਲ ਹੋਈ।
ਹੂੰ
ਇਹ ਕਹਿੰਦੀ ਜੀ ਮੈਨੂੰ ਇਹ ਕਹਿੰਦਾ ਗਲ ਡਾਂਗ ਮਾਰੂੰਗਾ ਤੇਰੇ ਮੈਂ। ਮੈਂ ਕਿਹਾ ਭਾਜੀ ਮਾਰ ਕੇ ਦਿਖਾ ਦੇ ਤੂੰ ਡਾਂਗ ਫਿਰ ਇਹਦੇ।
ਹੂੰ
ਅਸੀਂ ਮਾੜਾ ਜਿਹਾ ਬਾਹਰ ਨੂੰ ਗਏ ਆ, ਮੈਂ ਕਿਹਾ ਚੱਲ ਹਵਾ ਲੈ ਕੇ ਆਨੇ। ਬਾਹਰ ਹਨੇਰੀ ਚੱਲ ਪਈ, ਅਸੀਂ ਫੇਰ ਵਾਪਸ ਨੂੰ ਮੁੜੇ ਆਏ।
ਹੂੰ
ਅਸੀਂ ਗੱਡੀ ਰੋਕੀ ਹੈ, ਜੋ ਡਾਂਗਾ ਤੇ ਡਾਂਗਾ ਸਾਡੇ ਮਾਰਨੀਆਂ ਚਾਲੂ ਕਰਤੀਆਂ ਉਹਨਾਂ ਨੇ।
ਪਲਾਨ ਕਰਕੇ ਕੁੱਟਿਆ ਸਾਨੂੰ, ਜਿਹਨੂੰ ਕਹਿੰਦੇ ਨਾ ਪਲਾਨ, ਉਹ ਪਲਾਨ ਕਰਿਆ ਮੁੰਡਿਆਂ
ਸਾਰੇ ਉਹਨਾਂ ਦੀ ਕੁੜੀ ਵੀ ਨਾਲ, ਉਹਨਾਂ ਦਾ ਮੁੰਡੇ ਦੋਨੇ ਹੀ ਨਾਲ।
ਨਹੀਂ, ਤੁਹਾਡੇ ਨਾਲ ਕੀ ਇਦਾਂ ਦੀ ਰੰਜਿਸ਼ ਹੈ ਜਿਹੜਾ ਪਲਾਨ ਕਰਕੇ ਤੁਹਾਨੂੰ ਕੁੱਟਣਾ?
ਨੇ, ਕੁੜੀਆਂ ਨੇ ਡਾਂਗਾ। ਉਹ ਸਾਡਾ ਦਸ ਦਿਨ ਪਹਿਲਾਂ ਕੇਸ ਚੱਲਣ ਦਿਆ ਵਾ, ਜੇਠ ਮੇਰੇ ਨੂੰ ਵੱਢਿਆ ਵਾ, ਵੀਹ ਤਰੀਕ ਦਾ ਵਾ, ਉਹ ਦੰਦ ਵੱਜੇ ਹੋਏ ਅੱਠ, ਕੋਈ ਕਾਰਵਾਈ ਨਹੀਂ ਹੋਈ।
ਵੀਹ ਤਰੀਕ ਦਾ।
ਉਹ ਕਹਿੰਦੇ ਕੇਸ ਨਿਬੜ ਹੀ ਗਿਆ ਤੁਹਾਡੇ ਇੱਕ ਹਿਸਾਬ ਨਾਲ, ਕੋਈ ਕਾਰਵਾਈ ਨਹੀਂ। ਦਸ ਦਿਨ ਵੀਹ ਦਿਨ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ।
ਕਿਹੜਾ ਥਾਣਾ ਲੱਗਦਾ ਤੁਹਾਨੂੰ?
ਤਿੰਨ ਨੰਬਰ ਥਾਣਾ।
ਅੱਛਾ, ਇੱਥੇ ਕੋਈ ਸੁਣਵਾਈ ਨਹੀਂ ਤੁਹਾਡੀ?
ਹਾਂਜੀ, ਕੋਈ ਸੁਣਵਾਈ ਕਿਤੇ ਨਹੀਂ ਹੋ ਰਹੀ ਸਾਡੀ, ਕਿਤੇ ਵੀ ਨਹੀਂ ਹੋ ਰਹੀ। ਜਿਹਨੂੰ ਬੰਦਾ ਕਹੇ ਨਾ ਕਿਤੇ ਹੁੰਦੀ ਵੀ ਚਲੋ ਕੋਈ ਨਾਲ ਖੜਾ ਵਾ, ਨਾ ਕੋਈ ਨਹੀਂ, ਕੋਈ ਮਤਲਬ ਨਹੀਂ ਕਿਸੇ ਨੂੰ।
ਹੂੰ
ਜੇ ਅਸੀਂ ਮਰੀਏ ਹੁਣ ਮੈਨੂੰ ਚੱਕਰ ਆਉਂਦੇ ਆ, ਮੈਂ ਸਵੇਰੇ ਦੋ ਵਜੇ ਦੀ ਇੱਥੇ ਬੈਠੀ ਹਸਪਤਾਲ ਤੋਂ ਆ ਕੇ, ਅਸੀਂ ਸਾਰੀ ਰਾਤ ਹਸਪਤਾਲ ਰਹੇ, ਹੁਣ ਹਸਪਤਾਲ 'ਚ ਬੈਠੇ ਆ।
ਕਿਉਂ ਨਹੀਂ ਹੋ ਰਹੀ ਸੁਣਵਾਈ ਜੀ? ਕੀ ਕਾਰਨ ਲੱਗਦਾ ਤੁਹਾਨੂੰ? ਹੂੰ
ਨਿਆਣੇ ਸਾਡੇ ਪਿੱਛੋਂ ਕੌਣ ਕੀ ਕਰਦੇ, ਕੋਈ ਮਤਲਬ ਨਹੀਂ ਉਹਨਾਂ ਹਲੇ, ਕੋਈ ਨਹੀਂ ਸੁਣਦਾ ਸਾਡੀ।
ਹੂੰ
ਉਹ ਕੁੱਤਿਆਂ ਨੂੰ ਛੱਡਦੇ ਆ, ਕਹਿੰਦੇ ਅਸੀਂ ਤੁਹਾਨੂੰ ਵਢਾਣਾ ਵਾ, ਤੁਸੀਂ ਵੱਢੋ। ਕੱਲ ਮੇਰੀ ਕੁੜੀ ਫੜੀ ਆ ਉਹਨਾਂ ਨੇ, ਮੈਂ ਉਹਨਾਂ ਨੂੰ ਬੜੇ ਪਿਆਰ ਨਾਲ ਸਮਝਾਇਆ, ਕਹਿੰਦੇ ਨਹੀਂ, ਕਹਿੰਦੇ ਅਸੀਂ ਨਾ ਸੰਗਲ ਪਾਣੀ ਨਾ ਹੀ ਕੁੱਤੇ ਬੰਨਣੇ, ਜੋ ਤੁਸੀਂ ਕਰਨਾ ਤੁਸੀਂ ਕਰ ਸਕਦੇ ਹੋ।
ਬਸ ਸਾਰਾ ਪਵਾੜਾ ਕੁੱਤਿਆਂ ਦਾ ਹੀ ਆ।
ਕੁੱਤਿਆਂ ਦਾ ਪਵਾੜਾ, ਜੇ ਕੁੱਤਿਆਂ ਨੂੰ ਤੁਸੀਂ ਇਹ ਤਾਂ ਹੱਟ ਵੀ ਕਰ ਦਿੰਦੇ ਨਾ, ਜਿੱਦਾਂ ਆਪਣੇ ਹੁਣ ਕੁੱਤਾ
ਕੁੱਤਿਆਂ ਦਾ, ਬੱਕਰੀਆਂ ਦਾ। ਨਹੀਂ, ਕੁੱਤੇ ਘਰ ਰੱਖੇ ਪਏ ਉਹਨਾਂ ਨੇ।
ਘਰ ਰੱਖੇ ਆ ਜੀ, ਜਦੋਂ ਮਰਜ਼ੀ ਖੋਲ ਦਿੰਦੇ ਆਪਣੇ ਕੁੱਤਿਆਂ ਨੂੰ।
ਆਊਗਾ।
ਕਹਿੰਦੇ ਅਸੀਂ
ਉਹਦਾ ਮੁੰਡਾ ਲੱਗਾ ਆਮ
ਦੱਸ।
ਆਮ ਪਾਰਟੀ, ਆਮ ਪਾਰਟੀ 'ਚ ਮੁੰਡਾ ਲੱਗਾ ਵਾ ਉਹਨਾਂ ਦਾ, ਉਹ ਉੱਥੇ ਡਰਾਈਵਰ ਆ, ਉਹਨਾਂ ਦਾ ਡਰਾਵਾ ਦਿੰਦੇ ਆ।
ਪਾਰਟੀ ਦੇ ਵਿੱਚ ਜੀ, ਸਾਡੀ ਕੋਈ ਇੱਥੇ ਸੁਣਵਾਈ ਨਹੀਂ ਹੁੰਦੀ।
ਉਹ ਆਪ ਸਰਕਾਰੀ ਜੋਬਾਂ ਤੇ ਹੈਗੇ ਆ, ਉਹ ਉਹਨਾਂ ਦਾ ਵੀ ਡਰਾਵਾ ਦਿੰਦੇ ਆ। ਉਹਨਾਂ ਨੇ ਪੈਸੇ ਖਾਦੇ ਆ, ਕੀ ਕੁਛ ਕੀਤਾ ਉਹਨਾਂ ਨੂੰ, ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ। ਅਸੀਂ ਦੋ ਵਜੇ ਦੇ ਇੱਥੇ ਆ ਕੇ ਖੜੇ ਆ, ਸਾਡੀ ਕੋਈ ਕਿਤੇ ਨਹੀਂ ਸੁਣਵਾਈ ਹੋ ਰਹੀ।
ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਥਾਣੇ ਆਂਦੇ ਆ
ਸਾਨੂੰ ਹੋ ਗਏ ਦਸ ਬਾਰਾਂ ਦਿਨ, ਵੀਹ ਤਰੀਕ ਦੇ ਹੀ ਆਉਂਦੇ।
ਤੇ ਤੁਹਾਡੀ ਕੋਈ ਸੁਣਵਾਈ ਨਹੀਂ ਇੱਥੇ ਹੋ ਰਹੀ?
ਨਹੀਂ, ਕੋਈ ਸੁਣਾਈ ਨਹੀਂ ਹੋ ਰਹੀ ਸਾਡੀ।
ਉਹ ਕੇਸ ਤੇ ਪਾਏ ਹੋਏ, ਕੱਲ ਸਾਨੂੰ ਫੇਰ ਕੁੱਟਦਾ। ਅਸੀਂ
ਹੂੰ
ਕੋਈ ਸੁਣਾਈ ਨਹੀਂ ਹੈਗੀ ਭਾਜੀ, ਕੋਈ ਸੁਣਾਈ ਨਹੀਂ ਹੈ ਸਾਡੀ।
ਪਰਚਾ ਪਵਾਇਆ ਆ, ਫੇਰ ਉਹਨੇ ਫੇਰ ਕੁੱਟਦਾ।
ਪਤਾ ਕੀ ਕਹਿੰਦੇ?
ਹੂੰ
ਜਨਾਨੀਆਂ ਦੀ ਗੁੱਤ ਨਹੀਂ ਪਾੜਾਂਗੇ।
ਰੋਡ ਤੇ ਢਾਵਾਂਗੇ, ਕੱਲੀ ਕੱਲੀਆਂ ਨੂੰ ਪਿੱਟਾਂਗੇ।
ਮਹੱਲਾ ਕਿਹੜਾ ਤੁਹਾਡਾ, ਕਿਹੜਾ ਏਰੀਆ ਪੈਂਦਾ?
ਆ ਨੀਵੀਂ ਚੱਕੀ ਬਾ- ਬਾਰਦਾਨਾ ਬਾਜ਼ਾਰ।
ਅੱਛਾ ਜੀ।
ਠੀਕ ਹੈ, ਅਸੀਂ ਵੀਹ ਦਿਨ ਵੀਹ ਤਰੀਕ ਦੇ ਆਂਦੇ ਪਏ, ਸਾਡੀ ਕੋਈ ਸੁਣਾਈ ਨਹੀਂ ਹੈਗੀ।
ਨਾ ਥਾਣੇ ਹੋਇਆ, ਨਾ ਕਿਸੇ ਹੋਇਆ, ਸਾਡੇ ਉੱਥੇ ਵੀ ਸਾਡੀ ਕੋਈ ਸੁਣਾਈ ਨਹੀਂ ਹੋਈ ਨਾ। ਸਾਡਾ ਕੋਈ ਬੰਦਾ ਰੱਖਿਆ ਉੱਥੇ।
ਆਹ ਕਿੱਦਾਂ ਕਿਰਪਾਨਾਂ ਮਾਰੀਆਂ।
ਸਿਵਲ ਹਸਪਤਾਲੇ ਧੱਕੇ ਮਾਰਦੇ ਆ ਇਹਨਾਂ ਨੂੰ।
ਮਾਰੇ ਸਾਨੂੰ।
ਸਾਰਿਆਂ ਨੂੰ ਧੱਕੇ ਮਾਰ ਮਾਰ ਕੱਢਦਾ, ਤੁਹਾਡਾ ਕੋਈ ਕੇਸ ਨਹੀਂ ਹੋਣਾ, ਜਾਓ ਤੁਸੀਂ ਬਾਹਰ। ਤੇ ਇੱਕ ਭਰਾ ਮੇਰਾ ਹਸਪਤਾਲ 'ਚ ਪਿਆ ਸੀਰੀਅਸ ਸੀਰੀਅਸ ਪਿਆ, ਰਜੇਸ਼ ਕੁਮਾਰ ਨਾਂ ਆ, ਉਹਦੇ ਵੀ ਇੱਟ ਇੱਥੇ ਵੱਜੀ ਆ, ਤਰੇੜ ਆਈ ਆ ਆਪਣੇ।
ਫ੍ਰੈਕਚਰ ਹੋ ਗਿਆ ਜੀ।
ਭਾਜੀ, ਇਹ ਝਗੜੇ ਦੇ ਪਿੱਛੇ ਕਾਰਨ ਕੀ, ਮਤਲਬ ਕਿ ਕਿਉਂ ਹੁੰਦਾ, ਰੰਜਿਸ਼ ਕਿਸ ਚੀਜ਼ ਦੀ ਹੈ?
ਕੁੱਤਿਆਂ ਦੇ ਪਿੱਛੇ ਹੋ ਰਿਹਾ। ਕੁੱਤੇ ਬੱਕਰੀਆਂ ਰੱਖੀਆਂ ਕਾਫੀ ਸਰ, ਬੱਕਰੀਆਂ ਲੀਦ ਭਰ ਭਰ ਕੇ ਮੰਗਣਾ ਬਾਹਰ ਰੱਖਦੇ ਨੇ ਗਲੀ 'ਚ।
ਗੰਦ ਇੰਨਾ ਪਾਇਆ।
ਬਾਕੀ ਕਾਫੀ ਖਲਾਰਾ ਪਾਇਆ, ਕਹਿੰਦਾ ਜਿੱਥੇ ਤੱਕ ਜਾਣਾ ਤੁਸੀਂ ਜਾਓ।
ਪਾਂਦਾ ਕੌਣ ਖਲਾਰਾ, ਕੌਣ ਪਾਉਂਦਾ?
ਹਵਾ ਸਿੰਘ ਕਾਰਪੋਰੇਸ਼ਨ 'ਚ ਲੱਗਾ ਆ ਸਰ, ਡੀਜ਼ਲ ਵੀ ਕੱਢਦਾ ਆ ਤੇ ਸਰਕਾਰੀ ਮਹਿਕਮੇ ਜਿਹੜੇ ਪਿ- ਪਿੰਜਰੇ ਹੁੰਦੇ ਆ ਪਾਰਕਾਂ ਦੇ, ਉਹ ਵੀ ਲਾਉਂਦਾ ਸਰ।
ਡੀਜ਼ਲ ਕੱਢਦੇ, ਤੁਹਾਨੂੰ ਕਿੱਦਾਂ ਪਤਾ?
ਸਾਡੇ ਕੋਲ ਵੀਡੀਓ ਆ।
ਦਿਖਾਓ
ਵੀਡੀਓ ਦੇਖੋ।
ਦਿਖਾਈਓ ਵੀਡੀਓ ਕਿੱਥੇ ਆ? ਫੋਨ ਕਰ। ਸਰ, ਸਾਡੀ ਕੋਈ ਕਾਰਵਾਈ ਨਹੀਂ ਹੋ ਰਹੀ।
ਕਿਸੇ ਪਾਸੇ
ਕੱਲ ਅਸੀਂ ਥਾਣੇ ਤਰੀਕ ਨੂੰ ਆਏ ਸੀ, ਵੀਹ ਤਰੀਕ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਆ ਕੇ ਅੱਕ ਕੇ ਰੋਜ਼ ਦੀ ਰੋਜ਼ ਤਿੰਨ ਤਿੰਨ ਗੇੜੇ ਮਾਰਦੇ ਆ।
ਕਰਤਾ ਇਹਨਾਂ ਨੇ।
ਤੇ ਸਾਨੂੰ ਜਿਹੜੇ ਮੁਨਸ਼ੀ ਸਾਹਿਬ ਆ, ਉਹ ਵੀ ਧੱਕੇ ਮਾਰਦੇ ਆ, ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਦਾ ਹੋ ਗਿਆ।
ਧੱਕੇ ਮਾਰਨ ਦਾ ਕੀ ਕਾਰਨ ਹੈ ਇਹਦਾ?
ਹਾਂਜੀ।
ਚਲੋ ਤੁਸੀਂ ਕੋਈ ਵੀ ਆ ਸਕਦਾ ਕੰਪਲੇਂਟ ਦੇ
ਹੁਣ ਅਸੀਂ ਖੜੇ ਇੱਥੇ, ਸਾਡੇ ਧੱਕੇ ਮਾਰੇ ਆ, ਚਲੋ ਜਾਓ ਜੀ।
ਹੁਣ ਵੀ ਧੱਕੇ ਮਾਰ ਕੇ ਬਾਹਰ ਕੱਢੇ ਆ।
ਧਾਰਾ ਜਿਹੜੀ ਲਾਈ ਆ, ਜਿਹੜੀ ਆਈ
ਜਿਹੜੀ ਧਾਰਾ ਲਾਈ ਆ, ਜਿਹੜੀ ਧਾਰਾ ਲਾ ਰਹੇ ਸੀ, ਉਹ ਪਹਿਲਾਂ ਬਣਾਤੀ ਵਧੀਆ ਵਾਲੀ। ਪਹਿਲਾਂ ਉਹਨਾਂ ਨੇ ਪਰਚੇ ਪਾਤੇ, ਫਿਰ ਉਹ ਸਾਰੇ ਪਾੜ ਕੇ ਫਿਰ ਦੁਬਾਰਾ ਲਿਖਤੀ, ਫਿਰ ਪਾੜਤਾ। ਦਸ ਵਾਰੀ ਉਹਨਾਂ ਨੇ ਪੇ- ਪਰਚੇ ਪਾੜੇ ਆ, ਫਿਰ ਉਹ ਹਲਕੀ ਧਾਰਾ ਬਣਾਈ ਉਹਨਾਂ ਨੇ।
ਪਰਚਾ ਹੋਇਆ ਸੀਗਾ?
ਸਰ, ਪਰਚਾ ਵਧੀਆ ਬਣਾਤਾ ਜੀ।
ਹਾਂਜੀ, ਪਰਚਾ ਹੋਇਆ।
ਨਾਲੇ ਤੁਸੀਂ ਕਹਿੰਦੇ ਕਾਰਵਾਈ ਨਹੀਂ ਹੋ ਰਹੀ।
ਅੱਜ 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 ਪਰਚਾ ਬਣਾਇਆ ਉਹਨਾਂ ਨੇ, ਪਰਚਾ ਬਣਾਉਂਦੇ ਬਣਾਉਂਦੇ ਉਹਨੇ ਪਰਚਾ ਫੇਰ ਪਾੜਤਾ। ਦਸ ਵਾਰੀ ਪਰਚੇ ਪਾੜੇ ਆ
ਆਹ ਦਸ ਦਿਨਾਂ ਬਾਅਦ ਹੋਇਆ ਵਾ।
ਪੁਲਿਸ ਨੇ ਜਿਹੜੇ ਅਹ, ਧਾਰਾ ਲੱਗਦੀਆਂ ਹੋਊਗੀਆਂ, ਉਹਦੇ ਵਿੱਚ ਉਹੀ ਲਾਣੀ।
ਜਿਹੜੀ ਧਾਰਾ ਲੱਗਦੀ ਉਹ ਲਾਈ ਨਹੀਂ ਇਹਨਾਂ ਨੇ, ਹਲਕੀਆਂ ਧਾਰਾ ਲਾਤੀਆਂ ਸਾਰੀਆਂ ਹੀ।
ਬਾਜੀ, ਇਹ ਦਸ ਦਸ ਟਾਂਕੇ ਲੱਗੇ ਆ, ਇਹਨੂੰ ਕਹਿੰਦੇ ਕਿ ਦਸ ਟਾਂਕੇ ਨੋਰਮਲ ਹੈ।
ਭਰਾ ਦੇ ਲੱਗੇ ਆ, ਉਹਦੀ ਹੱਡੀ
ਦਸ ਦਸ ਟਾਂਕੇ ਲੱਗੇ।
ਕਹਿੰਦੇ ਨੋਰਮਲ ਆ, ਇਹ ਨੋਰਮਲ ਆ, ਕਹਿੰਦੇ ਨੋਰਮਲ ਆ ਸਭ ਕੁਛ।
ਮੇਰੇ ਘਰ ਵਾਲੇ ਦਾ ਬਿਲਕੁਲ ਬੁਰਾ ਹਾਲ ਹੋਇਆ ਪਿਆ ਉਹਦੇ।
ਉਹ ਦਾਖਲ ਹੈ, ਕਹਿੰਦੇ ਨੋਰਮਲ।
ਉਹ ਵੀ ਨੋਰਮਲ ਕਰਤਾ, ਉਹਨੂੰ ਫ੍ਰੈਕਚਰ ਹੋਇਆ ਪਿਆ ਵਾ।
ਭਾਜੀ ਭਾਜੀ ਛੱਡੋ ਉਹਨਾਂ ਨੂੰ ਕੀਤੀ ਪਈ। ਸਾਡੇ ਦਸ ਦਸ ਟਾਂਕੇ ਲੱਗੇ ਹੋਏ ਆ, ਉਹ ਕਹਿੰਦੇ ਇਹ ਧਾਰਾ ਨੋਰਮਲ ਹੈ ਜੀ।
ਤੇ ਮੁੰਡੇ ਦੇ ਕੱਲ ਕਾਰਵਾਈ ਹੋਈ ਹੈ ਕੁੱਤੇ ਕਰਕੇ, ਕੁੱਤੇ ਨੇ ਕੁੜੀ ਫੜ ਲਗਾਈ, ਬਚ ਗਈ।
ਨਹੀਂ ਤਾਂ ਤੁਹਾਡੇ ਐਮਐਲਆਰ ਨਹੀਂ ਆਈ ਉੱਥੋਂ ਦੀ?
ਐਮ ਆਰ ਆਈ
ਅੱਜ ਆਈ ਆ ਵੀਹ ਦਿਨਾਂ ਬਾਅਦ।
ਤੇ ਉਹਦੇ ਬਿਹਾਫ ਤੇ ਕੀ ਕਹਿੰਦੇ, ਤਦ ਵੀ ਨੋਰਮਲ ਕਹਿ ਰਹੇ ਆ?
ਭਾਜੀ, ਅਗਲਿਆਂ ਦੇ ਫੋਨ ਪਹੁੰਚ ਜਾਂਦੇ ਪਹਿਲੇ ਹੀ ਡਾਕਟਰਾਂ ਕੋਲ, ਡਾਕਟਰਾਂ ਕੋਲ ਪਹਿਲੇ ਹੀ ਫੋਨ ਪਹੁੰਚ ਜਾਂਦੇ ਆ।
ਮਾਰਦੇ ਪਏ।
ਨੋਰਮਲ ਕਰ ਦੋ। ਮੇਰੇ ਘਰ ਵਾਲੇ ਦਾ ਬੁਰਾ ਹਾਲ ਹੋਇਆ ਪਿਆ ਵਾ,
ਨੋਰਮਲ।
ਮੇਰਾ ਭਰਾ
ਇਹ ਨੋਰਮਲ ਹੈਗਾ।
ਆਹ ਦੇਖੋ, ਮੂੰਹ ਕਿੱਦਾਂ ਲੀਲਾ ਹੋਇਆ ਪਿਆ।
ਆ ਦੇਖੋ ਇਧਰੋਂ, ਆ ਨੋਰਮਲ ਹੈਗਾ, ਆ ਨੋਰਮਲ ਹੈਗਾ।
ਆਹ ਦੇਖੋ ਭਾਜੀ, ਨੀਲ ਪਿਆ ਹੋਇਆ ਅੱਖ 'ਚ।
ਸੋ ਬਿਲਕੁਲ ਜਿਹੜਾ ਕਿ ਕਾਫੀ ਜਿਹੜੀ ਮਾਰਕੁੱਟ ਵੀ ਜਿਹੜੀ ਇਹਨਾਂ ਨਾਲ ਹੋਈ, ਸੋ ਦੱਸਿਆ ਰਿਹਾ ਕਿ ਸਾਰਾ ਵਿਵਾਦ ਹੈ ਜਿਹੜਾ ਕਿ ਅਹ, ਜਿਹੜਾ ਕਿ ਇੱਕ ਆਪਣਾ ਗਲੀ 'ਚ ਜਿਹੜਾ ਕਿ ਜਿਹੜਾ ਕਿ ਇਹਨਾਂ ਨੇ ਆਪਣੇ ਘਰ ਦੇ ਵਿੱਚ ਜਿਹੜਾ ਕਿ ਅ, ਜਾਨਵਰ ਜਿਹੜਾ ਰੱਖੇ ਹੋਏ ਆ, ਸੋ ਉਹਨੂੰ ਲੈ ਕੇ ਜਿਹੜਾ ਸਾਰਾ ਵਿਵਾਦ ਆ। ਉਹਨਾਂ ਦਾ ਕਹਿਣਾ ਕਿ ਦਸ ਦਿਨ ਹੋ ਗਏ ਆ ਜਿਹੜਾ ਕਿ ਇੱਥੇ ਆਂਦਿਆਂ ਨੂੰ, ਲੇਕਿਨ ਹਜੇ ਤੱਕ ਕੋਈ ਵੀ ਕਾਰਵਾਈ ਜਿਹੜੀ ਸਾਡੇ ਉੱਪਰ ਜਿਹੜੇ ਅ, ਦੂਜੀ ਪਾਰਟੀ ਉੱਪਰ ਕੋਈ ਕਾਰਵਾਈ ਨਹੀਂ ਹੋ ਰਹੀ ਔਰ ਸਾਨੂੰ ਉੱਥੋਂ ਦੀ ਧੱਕੇ ਮਾਰ ਕੇ ਬਾਹਰ ਤੋਂ ਹੀ ਕੱਢਿਆ ਜਾ ਰਿਹਾ ਥਾਣੇ ਤੋਂ।
ਕਿਸੇ ਪਾਸੇ ਨਹੀਂ ਹੋ ਰਹੀ।
ਕੀ ਮੰਗ ਕੀ ਲਾਸਟ ਮੰਗ ਕੀ ਕਰਦੇ?
ਸਰ, ਅਸੀਂ ਮਾਨ ਇਹੀ ਕਰਦੇ ਆ, ਜਿਹੜਾ ਬੱਕਰੀਆਂ ਕੁੱਤੇ ਆ ਸਾਰੇ ਬਾਹਰ ਕੱਢੀ ਜਾਵੇ ਤੇ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ।
ਸਾਡੇ ਨਿੱਕੇ ਨਿੱਕੇ ਨਿਆਣੇ ਭਾਜੀ, ਬੁਖਾਰ ਕਦੇ ਕੁਛ ਕਦੇ ਕੁਛ, ਹਰ ਵੇਲੇ ਪ੍ਰੋਬਲਮ 'ਚ ਰਹਿੰਦੇ ਆ।
ਕੁੱਤੇ ਖੋਲ ਦਿੰਦੇ ਆ, ਦੋ ਵਜੇ ਆਉਂਦੇ ਆ, ਨਾਲੇ ਕੁੱਤੇ ਖੋਲ ਦਿੰਦੇ ਆ।
ਮੇਰੀ ਖੁਦ ਦੀ
ਮੇਰੀ ਡੇਢ ਸਾਲ
ਕਿਹਦੇ ਕਿ- ਕਿੱਦਾਂ
ਇਨਫੈਕਸ਼ਨ
'ਚ ਮਰੀ ਆ ਜੀ ਮੇਰੀ ਕੁੜੀ ਡੇਢ।
ਨਹੀਂ ਨਹੀਂ ਇਨਫੈਕਸ਼ਨ
ਛੋਟੀ ਕੁੜੀ ਹੈਗੀ ਸਾਡੇ, ਉਹਦੇ ਇਨਫੈਕਸ਼ਨ ਹੋਇਆ ਪਿਆ। ਅਸੀਂ ਹਫਤਾ ਹੋ ਗਿਆ ਨਾ ਸਰਕਾਰੀ ਹਸਪਤਾਲ ਕਹਿੰਦੇ ਪ੍ਰਾਈਵੇਟਾਂ ਦੇ ਸਾਡੇ ਕੋਲ ਨਹੀਂ ਪੈਸੇ ਹੈਗੇ। ਕੁੜੀ ਦੇ ਇੰਨੀ ਇਨਫੈਕਸ਼ਨ ਆ ਨਾ ਬਹੁਤ ਜ਼ਿਆਦਾ।
ਮੈਂ ਤੁਹਾਨੂੰ ਕੀ ਲੱਗਦਾ ਇਨਫੈਕਸ਼ਨ ਕਿਸ ਚੀਜ਼ ਕਰਕੇ ਹੋਈ ਹੈ?
ਉਹ ਇਹ ਗੰਦ ਕਰਕੇ।
ਜਿਹੜਾ ਇਹ ਗੰਦ ਕਰਕੇ, ਜਿਹੜਾ ਕਿ ਜਾਨਵਰਾਂ ਦਾ ਜਿਹੜਾ ਗੰਦ ਹੈ ਸਾਰਾ ਉਹਦੇ ਕਰਕੇ।
ਬਹੁਤ ਗੰਦ ਆ, ਗਲੀ ਦੇ ਵਿੱਚ ਖੜਾ ਨਹੀਂ ਹੋ ਸਕਦਾ ਬੰਦਾ, ਇੰਨਾ ਗੰਦ ਆ।
ਮਾਰਦੇ ਆ।
ਸਰ, ਇੰਨੀ ਸਮੈਲ ਆ ਬਹੁਤ ਜ਼ਿਆਦਾ।
ਮੇਰੇ ਵਾਲਾਂ ਨੂੰ ਖਿੱਚਿਆ ਉਹਨਾਂ ਨੇ, ਆਹ ਚੀਜ਼ ਸਾਰੀ ਖਿੱਚੀ ਹੋਈ ਹੈ।
ਇਹ ਸੱਤ ਟਾਂਕੇ ਆ ਇੱਧਰ, ਇੱਧਰ ਛੇ ਟਾਂਕੇ ਆ। ਜਿਹੜਾ ਹਸਪਤਾਲ ਮੇਰਾ ਭਰਾ ਦਾਖਲ ਆ, ਉਹਦੇ ਅੱਠ ਆ, ਉਹਦੇ ਅੱਠ ਟਾਂਕੇ ਲੱਗੇ ਪਏ ਆ, ਬਿਲਕੁਲ ਸੀਰੀਅਸ ਆ।
ਕੀ ਹੁਣ ਮੰਗ ਕੀ ਸਰ ਆਪਣੀ?
ਸਰ, ਮੰਗ ਇਹੀ ਆ, ਸਾਨੂੰ ਇਨਸਾਫ ਦਵਾਇਆ ਜਾਵੇ। ਜਿਹੜੇ ਕੁੱਤੇ ਰੱਖੇ ਆ, ਬੱਕਰੀਆਂ ਰੱਖੀਆਂ, ਮੁਰਗੇ
ਅੱਜ ਥਾਣੇ ਪਹੁੰਚੋ, ਅੱਜ ਗੱਲਬਾਤ ਹੋਈ ਪੁਲਿਸ ਅਧਿਕਾਰੀ ਨਾਲ ਕਿਸੇ ਨਾਲ?
ਗੱਲਬਾਤ ਹੋਈ, ਉਹਨਾਂ ਨੇ ਪਰਚਾ ਬਣਾ ਲੱਗੇ।
ਐਸਐਚਓ ਸਾਹਿਬ ਨਾਲ ਹੋਈ ਗੱਲਬਾਤ?
ਸਰ, ਉਹ ਵੀ ਨਾਲ ਹੀ ਸੀ ਅੰਦਰ ਤੇ ਪਰਚਾ ਬਣਾ ਲੱਗੇ। ਪਰਚਾ ਬਣਾਉਂਦੇ ਬਣਾਉਂਦੇ ਉਹਨੇ ਪਰਚੇ ਪਾੜਦੇ ਪਹਿਲਾਂ ਬਣਾ ਬਣਾ ਕੇ, ਜਿਹੜੀ ਧਾਰਾ ਲੱਗਣੀ ਸੀ ਉਹ ਲਾਤੇ ਪਹਿਲਾਂ, ਫਿਰ ਬੰਦਾ ਕੋਈ ਆਇਆ ਉਹਨੇ ਪਰਚੇ ਬਣਵਾਤੇ, ਫਿਰ ਦੁਬਾਰਾ ਬਣਾਈ, ਫਿਰ ਪਾੜਦੇ, ਦਸ ਵਾਰੀ ਪਰਚੇ ਪਾੜੇ ਗਏ ਇੱਥੇ।
ਨਹੀਂ, ਕੌਣ ਬੰਦਾ ਆਇਆ?
ਸਰ, ਅੰਦਰ ਹੀ ਥਾਣੇ ਦੇ ਆਮ ਪਾਰਟੀ ਦਾ ਕੋਈ ਬੰਦਾ ਆਇਆ, ਉਹਨੇ ਫੋਨ ਕੀਤਾ ਆ, ਸਾਡੇ ਉਹ ਪਰਚੇ ਪਾੜਦੇ ਅੰਦਰ।
ਉਹਦੀ ਗੱਡੀ ਚਲਾਉਂਦਾ।
ਹਾਂਜੀ ਸਰ, ਸਾਰੇ ਪਰਚੇ ਬਣੇ ਬਣਾਏ ਪਾੜਦੇ ਇਹਨਾਂ ਨੇ।
ਗੱਲ ਦੇਖੋ ਜੀ, ਇਹਨੂੰ ਮੈਂ ਕਿਹਾ ਘਰੋਂ ਫੋਨ ਲਿਆ, ਇਹਦੇ ਡੰਡੇ ਡੰਡੇ ਮਾਰੇ ਉਹਨਾਂ ਨੇ।
ਉੱਤੋਂ ਕਹਿੰਦੇ ਲੱਖ ਲੱਖ ਰੁਪਏ ਕੁੱਤੇ ਸਾਡੇ ਤੇ ਇਹ ਤਾਂ ਵੱਢਣ ਨੂੰ ਛੱਡੇ ਆ।
ਕਹਿੰਦੇ ਤੂੰ ਉਹਨਾਂ ਨੂੰ ਨਾ ਸਲਾਮਾਂ ਦਿੰਦਾ ਜੀ, ਇਸ ਬੰਦੇ ਦੇ ਡੰਡੇ ਹੀ ਡੰਡੇ ਮਾਰੇ।
ਆਹ ਬੰਦੇ ਮੋਟਰਸਾਈਕਲ ਤੇ ਬੈਠੇ ਬੈਠੇ ਦੇ ਆਹ ਦੇਖੋ ਨਿਸ਼ਾਨ ਪਏ ਆ ਸਾਰੇ।
ਮਾਰੇ ਤੁਹਾਡੇ ਡੰਡੇ?
ਸਰ, ਇੱਕ ਉਹ ਭੋਲੂ ਦੇ ਭੋਲੂ ਨੇ ਤਾਂ ਉਹਦੇ ਮੁੰਡੇ ਨੇ, ਹਵਾ ਸਿੰਘ, ਹਾਂਜੀ।
ਹਵਾ ਸਿੰਘ।
ਨਿਸ਼ਾਨ ਦਾ ਨਿਸ਼ਾਨ ਦਾ ਡਾਕਟਰ ਨੂੰ ਕਿਹਾ, ਡਾਕਟਰ ਨੇ ਕਹਤਾ ਤੇਰੇ ਲੱਗਾ ਕੀ ਆ, ਤੇਰੇ ਕੋਲ ਸਿਰ ਪੱਟਾ ਤੇਰਾ, ਇਹਨੂੰ ਬਾਹਰ ਕੱਢਦਾ, ਇਹਨੂੰ ਬਾਹਰ ਕੱਢਦਾ ਧੱਕੇ ਮਾਰ ਕੇ, ਚੱਲ ਬਾਹਰ ਇੱਥੋਂ।
ਡਾਕਟਰਾਂ ਨੂੰ ਕਿਹਾ ਜੀ, ਆਹ ਦੇਖੋ।
ਰਾਤ ਨੂੰ ਮੀਂਹ ਦੇ ਵਿੱਚ ਸਾਰੇ ਹੀ ਬਾਹਰ ਖੜੇ ਰਹੇ, ਇਹਨਾਂ ਨੂੰ ਐਡਮਿਟ ਨਹੀਂ ਕੀਤਾ ਕਿਸੇ ਨੇ, ਸਿਰਫ ਇੱਕ ਮੇਰੇ ਭਰਾ ਨੂੰ ਹੀ ਕੀਤਾ ਜਿਹੜੇ ਸ- ਜ਼ਿਆਦਾ ਸੀਰੀਅਸ ਹੋਇਆ ਪਿਆ। ਹਾਂਜੀ, ਇਹ ਸਾਰੇ ਮੀਂਹ ਦੇ ਵਿੱਚ।
ਸੀਰੀਅਸ ਉਹਨਾਂ ਦਾ ਕੀ ਨਾਮ ਹੈ?
ਰਜੇਸ਼ ਕੁਮਾਰ।
ਉਹਨਾਂ ਦੇ ਵੀ ਉਹਨਾਂ ਦੇ ਵੀ ਕੋਈ ਸੱਟਾ ਸੁੱਟਾ ਲੱਗੀਆਂ ਦੂਸਰੀ ਪਾਰਟੀ ਦੇ?
ਕੱਲ ਮੱਥੇ ਤੇ ਮਾਰਿਆ, ਪਤਾ ਨਹੀਂ ਤਲਵਾਰ ਮਾਰੀ ਕੀ ਮਾਰਿਆ, ਇੱਥੋਂ ਤਰੇੜ ਆਈ ਵੀ।
ਨਹੀਂ, ਜਿਨ੍ਹਾਂ ਨੇ ਕੁੱਤੇ ਰੱਖੇ ਉਹਨਾਂ ਦੇ ਵੀ ਕੋਈ ਸੱਟ ਸੁੱਟ ਲੱਗੀ ਆ?
ਉਹਨਾਂ ਦਾ ਨਹੀਂ ਪਤਾ ਸਾਨੂੰ। ਇਹਨੂੰ ਵੀ ਇੰਨੀ ਘਸੀੜ ਨਾ ਫੜਿਆ ਪਿਆ ਸੀ, ਇਹਨੂੰ ਛੁਡਾਉਣ ਵਾਸਤੇ ਜਿਹੜਾ ਵੀ ਆਵੇ ਉਹਦੇ ਹੀ ਮਾਰਦੇ ਪਏ ਸੀ।
ਜਨਾਨੀ ਆ ਵਾ, ਜਨਾਨੀ, ਕੁੜੀਆਂ
ਉਹ ਕਹਿੰਦੇ ਤੁਸੀਂ ਬਾਹਰ ਉਹ ਕਹਿੰਦੇ ਸਾਡੇ ਕੁੱਤੇ ਘੁੰਮਣਗੇ, ਤੁਸੀਂ ਨਹੀਂ ਬਾਹਰ
ਕੁੜੀਆਂ ਤੱਕ ਵੀ ਇਹਨਾਂ ਨੂੰ ਘਸੀੜ ਘਸੀੜ ਕੇ ਮਾਰਿਆ। ਹਾਂਜੀ, ਕੁੜੀਆਂ ਵੀ, ਉਹਨਾਂ ਦੀ ਕੁੜੀ ਵੀ ਬੈਠੀ ਹੋਈ ਆ।
ਕੁੜੀ ਹੈ ਨੇਹਾ, ਆਹ ਵੇਖੋ, ਮੇਰੇ ਨਹੁੰ ਮਾਰੇ ਉਹਨਾਂ ਨੇ।
ਝਾੜੂ ਤੱਕ ਵੀ ਕੁੜੀਆਂ ਦੇ ਮਾਰੀ ਆ।
ਗਲੀ ਦੇ ਵਿੱਚ ਹੋਇਆ ਸਾਰਾ?
ਮਤਲਬ ਉਹਨਾਂ ਦਾ ਕਹਿਣਾ ਕਿ ਇਨਸਾਨ ਗਲੀ
ਆਪਣੇ ਬੱਚਿਆਂ ਨੂੰ ਲੈ ਕੇ ਇੱਕ ਵਜੇ ਤੱਕ ਫਿਰਦੀਆਂ ਇਹ ਕਰਦੇ, ਅਸੀਂ ਪਾਗਲ ਹੈਗੇ ਕਿ ਇੱਕ ਵਜੇ ਤੱਕ ਅਸੀਂ ਬਾਹਰ ਘੁੰਮਣਾ ਸਾਡਾ।
ਵੀਹ ਤਰੀਕ ਦੀ ਹੈਗੀ ਸਾਡੇ ਕੋਲ।
ਵੀ ਜੰਗਲ ਆ, ਤੁਸੀਂ ਅੰਦਰ ਵੜ ਜਾਓ ਛੇ ਵਜੇ, ਬਾਹਰ ਨਾ ਖੇਲੋ, ਬਾਹਰ ਨਾ ਖੇਲੋ। ਸਾਡੇ ਬੱਚੇ, ਮੇਰੇ ਸੱਤ ਸਾਲ ਦੀ ਕੁੜੀ ਡਰਦੀ ਆ ਬਾਹਰ ਖੇਲਣ।
ਕੁੱਤੇ ਕਿਹੜੇ ਰੱਖੇ ਉਹਨਾਂ ਨੇ?
ਲੈ ਕੇ ਜਾਓ, ਸਰ, ਬੰਨ ਕੇ ਲਿਆਓ, ਬੰਨ ਕੇ ਲਿਆਓ, ਫਿਰ ਉਹ ਇੱਦਾਂ ਹੀ ਖੋਲ ਦਿੰਦੇ ਆ।
ਪਿਟਬੁਲ ਹੈਗੇ ਆ।
ਸਰ, ਅਸੀਂ ਕੁੱਤੇ ਵੀ ਕੱਢਣਾ ਚਾਹੁੰਦੇ ਆ, ਬੱਕਰੀਆਂ ਵੀ ਕੱਢਣਾ, ਮੁਰਗੇ ਵੀ ਕੱਢਣਾ ਚਾਹੁੰਦੇ ਆ।
ਕੁੱਤਿਆਂ ਨੂੰ ਵੇਚ ਕੇ ਤੁਹਾਡੇ ਵੀ ਪੈਸੇ ਲਾ ਦਾਂਗੇ, ਇਹ ਡਰਾਵਾ ਦਿੰਦੇ ਆ।
ਇੰਨੀ ਸਮੈਲ ਆ ਮਹੱਲੇ ਬਹੁਤ ਜ਼ਿਆਦਾ।
ਸੋ ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਥਾਣਾ ਡਿਵੀਜ਼ਨ ਨੰਬਰ
ਦੇਖ ਸਕਦੇ ਹੋ ਕਿ ਥਾਣਾ ਡਿਵੀਜ਼ਨ ਤਿੰਨ ਦੇ ਬਾਹਰ ਦੇਖ ਸਕਦੇ ਹੋ ਕਿ ਕਿਹੜੇ ਅਹ, ਜਿਹੜਾ ਕਿ ਪੂਰੇ ਮਹੱਲੇ ਨਿਵਾਸੀ ਜਿਹੜੇ ਕਿ ਇੱਥੇ ਖੜੇ ਆ। ਸੋ ਉਹਨਾਂ ਦਾ ਕਹਿਣਾ ਕਿ ਮਹੱਲੇ 'ਚ ਜਿਹੜਾ ਕਿ ਅਹ, ਕੁੱਤਿਆਂ ਨੂੰ ਲੈ ਕੇ ਜਿਹੜਾ ਕਿ ਸਾਰਾ ਵਿਵਾਦ ਹੋਇਆ, ਉਸ ਤੋਂ ਬਾਅਦ ਜਿਹੜਾ ਕਿ ਕਾਫੀ ਇਹਨਾਂ ਨਾਲ ਮਾਰਕੁੱਟ ਵੀ ਹੋਈ ਹੈ। ਸੋ ਪਿਛਲੇ ਅੱਠ ਦਸ ਦਿਨਾਂ ਤੋਂ ਜਿਹੜਾ ਕਿ ਇਹਨਾਂ ਦਾ ਕਹਿਣਾ ਕਿ ਥਾਣਿਆਂ ਦੇ ਚੱਕਰ ਵੀ ਕੱਢੇ ਜਾ ਰਹੇ ਆ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸੋ ਇਹਨਾਂ ਦਾ ਕਹਿਣਾ ਕਿ ਕੱਲ ਰਾਤ ਫੇਰ ਜਿਹੜਾ ਕਿ ਇਹਨਾਂ ਨਾਲ ਜਿਹੜੀ ਕੁੱਟਮਾਰ ਹੋਈ ਹੈ, ਸੋ ਇੱਕ ਲੇਡੀ ਔਰ ਜਿਹੜਾ ਕਿ ਜੈਂਟਸ ਹੈ, ਸੋ ਇਹਨਾਂ ਨਾਲ ਜਿਹੜੀ ਕੁੱਟਮਾਰ ਹੋਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਜੋ ਹੈ ਆਰੋਪ ਲਗਾ ਰਹੇ, ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ। ਜੇ ਦੂਜਾ ਪੱਖ ਵੀ ਜਿਹੜਾ ਸਾਡਾ ਚੈਨਲ ਦੇਖ ਰਿਹਾ ਹੋਵੇ ਤੇ ਆਪਣੇ ਅ, ਸਾਡੇ ਚੈਨਲ ਰਾਹੀਂ ਸਾਨੂੰ ਫੋਨ ਕਰਕੇ ਆਪਣਾ ਪੱਖ ਰੱਖ ਸਕਦਾ ਹੈ। ਸੋ ਬਿਲਕੁਲ ਤਸਵੀਰਾਂ ਨੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਮੰਡੀ ਰੋਡ ਦੀਆਂ, ਜਿੱਥੇ ਕਿ ਅ, ਕੁੱਤਿਆਂ ਨੂੰ ਲੈ ਕੇ ਜਿਹੜਾ ਕਿ ਮਹੱਲੇ ਜਿਹੜਾ ਕਾਫੀ ਅ, ਵਿਵਾਦ ਹੋਇਆ। ਸੋ ਕਾਫੀ ਵੱਡੇ ਜਿਹੜੇ ਕਿ ਆਰੋਪ ਵੀ ਲਗਾ ਰਹੇ, ਲੇਕਿਨ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ। ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ ਕਿ ਜੇ ਦੂਜਾ ਪੱਖ ਵੀ ਸਾਡਾ ਚੈਨਲ ਦੇਖ ਰਿਹਾ ਹੋਵੇ ਤੇ ਸਾਡੇ ਚੈਨਲ ਰਾਹੀਂ ਅ, ਆਪਣਾ ਪੱਖ ਰੱਖ ਸਕਦਾ। ਸੋ ਇਹਨਾਂ ਹੀ ਤਸਵੀਰਾਂ ਤੁਹਾਡੇ ਤੋਂ ਲੈਂਦੇ ਹਾਂ ਜ਼ਿਆਦਾ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।